ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਗੁਰਮੁਖ ਪਿਆਰਿਓ, ਜਿਵੇਂ ਆਪਾਂ ਨੂੰ ਸਾਰਿਆਂ ਨੂੰ ਲੰਬੇ ਸਮੇਂ ਤੋਂ ਉਡੀਕ ਸੀਗੀ ਕਿ ਇੱਕ ਜਗ੍ਹਾ ਤੇ ਆਪਾਂ ਲੰਬਾ ਸਮਾਂ ਬੈਠ ਕੇ ਨਾਮ ਸਿਮਰਨ ਸੱਚ ਦੀ ਅਕੱਥ ਦੀ ਕਹਾਣੀ ਜੋ ਆਪਾਂ ਸਰਵਣ ਕੀਤੀ ਹੈ ਉਸ ਨੂੰ ਦ੍ਰਿੜ ਕਰੀਏ, ਤੇ ਜੋ ਆਪਣੇ ਅਸਥਾਨ ਤੇ ਗੁਰਦੁਆਰਾ Prabh Milne Ka Chao Tohana ਜੋ ਆਪਣਾ ਇੱਥੇ ਬਿਲਡਿੰਗ ਬਣ ਰਹੀ ਸੀਗੀ, ਪਿਛਲੇ 2 ਸਾਲਾਂ ਤੋਂ ਆਪਣੀ ਕੰਸਟਰਕਸ਼ਨ ਚੱਲ ਰਹੀ ਸੀ, ਉਹ ਮਾਲਕ ਨੇ ਕਿਰਪਾ ਕੀਤੀ ਆ ਕਿ ਹੁਣ ਆਪਣੀ ਉਹ ਕੰਸਟਰਕਸ਼ਨ ਵਰਕ ਜਿਹੜਾ ਹੈਗਾ ਸੰਗਤ ਦੇ ਲਈ ਆਪਾਂ ਸਿਮਰਨ ਅਭਿਆਸ ਕਰਨ ਤੱਕ ਦਾ ਪੂਰਾ ਹੋ ਗਿਆ ਆ। ਸੋ ਆਪਾਂ ਇਸ ਵਾਰ ਮਾਲਕ ਦੀ ਕਿਰਪਾ ਸਦਕਾ 7 ਜਨਵਰੀ 2025 ਤੋਂ 1 ਫਰਵਰੀ 2025 ਤੱਕ ਕਰੀਬਨ 22-23 ਦਿਨਾਂ ਦਾ ਇੱਕ ਨਾਮ ਸਿਮਰਨ ਅਭਿਆਸ ਕੈਂਪ ਇੱਥੇ ਰੱਖ ਰਹੇ ਹਾਂ, ਜਿਸ ਦੇ ਵਿੱਚ ਸ਼ਬਦ ਅਭਿਆਸ, ਅਕੱਥ ਕਹਾਣੀ, ਗੁਰਬਾਣੀ ਕੀਰਤਨ, ਕਵੀਸ਼ਰੀਆਂ, ਢਾਡੀ ਵਾਰ ਆਪਾਂ ਸਾਰਾ ਦ੍ਰਿੜ ਕਰਾਂਗੇ ਰਲ ਮਿਲ ਕੇ ਸਾਰੇ। ਔਰ ਜਿਹੜੇ ਗੁਰਮੁਖ 7 ਤਰੀਕ ਤੋਂ ਪਹਿਲੇ ਦਿਨ ਤੋਂ ਇੱਥੇ ਆ ਕੇ ਨਾਮ ਸਿਮਰਨ ਅਭਿਆਸ ਦੇ ਇਸ ਕੁੰਭ ਦੇ ਵਿੱਚ ਸ਼ਾਮਲ ਹੋਣਗੇ, ਔਰ ਜੇਕਰ ਗੁਰਮੁਖ ਅਨਹਦ ਬਾਣੀ ਸੁੰਨ ਤੱਕ ਪਹੁੰਚਿਆ ਹੋਇਆ, ਅੰਮ੍ਰਿਤ ਰਸ ਪੀ ਰਿਹਾ, ਉਹਨਾਂ ਨੂੰ ਫਿਰ 13 ਤਰੀਕ ਤੋਂ ਬਾਅਦ ਸਪੈਸ਼ਲ ਕਿਵੇਂ ਗੁਰਮੰਤਰ ਦਾ ਅਭਿਆਸ ਕਰਕੇ 9 ਦਰਵਾਜ਼ੇ ਤੋਂ ਉੱਪਰ ਉੱਠ ਕੇ ਸਹਿਜ ਵਿੱਚ ਜਾ ਕੇ ਤੇ ਧਿਆਨ ਦੀਆਂ ਕਲਾਸਾਂ ਨੂੰ ਦ੍ਰਿੜ ਕਰਵਾਇਆ ਜਾਏਗਾ ਜਿਹੜੇ ਇਸ ਯੋਗ ਹੋਣਗੇ। ਔਰ ਗੁਰਮੁਖਾਂ ਦੇ ਰਹਿਣ ਸਹਿਣ ਦੇ ਲਈ ਲੰਗਰ ਪਾਣੀ ਪ੍ਰਸ਼ਾਦੇ ਦਾ ਸਾਰਾ ਇੰਤਜ਼ਾਮ ਹੈਗਾ ਹੈ, ਸਾਦਾ ਇੰਤਜ਼ਾਮ ਹੈ ਕਿਉਂਕਿ ਹਜੇ ਬਿਲਡਿੰਗ ਦਾ ਕੰਮ 100% ਪੂਰਾ ਨਹੀਂ ਹੋਇਆ, 10-12 ਕਮਰਿਆਂ ਦੀ ਕੰਸਟਰਕਸ਼ਨ ਹਜੇ ਚੱਲ ਰਹੀ ਆ। ਕੁਝ ਕਮਰੇ ਹੈਗੇ ਆ ਜਿਹੜਾ ਕਿ ਬੀਬੀਆਂ ਅਤੇ ਬੱਚਿਆਂ ਦੇ ਲਈ ਆਪਾਂ ਰੱਖੇ ਆ, ਬਾਕੀ ਸੰਗਤ ਹਾਲ ਦੇ ਵਿੱਚ ਨੀਚੇ ਸੌਊਗੀ ਔਰ ਨਾਲ ਲੰਗਰ ਪ੍ਰਸ਼ਾਦੇ ਦਾ ਆਪਣਾ ਖੁੱਲ੍ਹਾ ਪ੍ਰਬੰਧ ਹੋਊਗਾ। ਬਾਕੀ ਜੋ ਸਮਾਗਮ ਦੇ ਲਈ ਸੰਗਤਾਂ ਨੂੰ ਬੇਨਤੀਆਂ ਨੇ ਉਹ ਆਪ ਜੀ ਨੇ ਵੀਡੀਓ ਤੋਂ ਬਾਅਦ ਗੁਰਮੁਖ ਪਿਆਰੇ ਦੱਸਣਗੇ। ਨਾਲ ਹੀ ਜੋ ਆਪਣੇ ਸਥਾਨ ਦੀ GPS location ਹੈ ਔਰ ਸੰਪਰਕ ਨੰਬਰ ਨੇ ਆਪ ਜੀ ਨੂੰ ਗੁਰਮੁਖ ਪਿਆਰੇ ਸਾਰਾ ਸਮਝਾ ਦੇਣਗੇ। ਆਪ ਸਾਰੇ ਗੁਰਮੁਖ ਜੋ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵਸ ਰਹੇ ਹੋ, ਆਪ ਜੀ ਨੇ ਸਾਰਿਆਂ ਨੇ ਸਮਾਂ ਕੱਢ ਕੇ ਪੂਰੇ ਦਾ ਪੂਰਾ ਕੈਂਪ ਜੋ ਕਿ ਆਪਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਗੁਰਪੁਰਬ ਨੂੰ ਦਿਹਾੜੇ ਨੂੰ ਲੈ ਕੇ ਹਰ ਸਾਲ ਮਨਾਉਂਦੇ ਹਾਂ, ਇਹ ਗੁਰੂ ਗੋਬਿੰਦ ਸਿੰਘ ਜੀ ਦੇ ਗੁਰਪੁਰਬ ਦਿਹਾੜੇ ਨੂੰ ਸਮਰਪਿਤ ਆਪ ਜੀ ਨੇ ਲਾਹੇ ਮੰਨਣੇ ਆ। ਔਰ 22-23 ਦਿਨ ਇੱਥੇ ਰਹਿ ਕੇ ਸ਼ਬਦ ਕੀ ਹੈ, ਸੱਚ ਕੀ ਹੈ, ਅਨਹਦ ਕੀ ਹੈ, ਕਿਵੇਂ ਉਸ ਨੂੰ ਦ੍ਰਿੜ ਕਰਨਾ ਹੈ, ਗੁਰਮੁਖ ਤੁਹਾਨੂੰ ਪ੍ਰੈਕਟੀਕਲ ਕਰਾਉਣਗੇ। ਕਰੀਬਨ 10 ਤੋਂ 12 ਘੰਟਿਆਂ ਦਾ ਰੋਜ਼ ਪ੍ਰੈਕਟੀਕਲ ਹੁੰਦਾ ਹੈ। ਅਨਦਿਨ ਕਿਵੇਂ ਜਾਗਣਾ ਹੈ, ਗੁਰਬਾਣੀ ਗੁਰੂ ਸਾਨੂੰ ਕੀ ਸਮਝਾਉਂਦੇ ਆ, ਇਹ ਆਪਾਂ ਸਾਰੇ ਰਲ ਮਿਲ ਕੇ ਕੋਸ਼ਿਸ਼ ਕਰਾਂਗੇ ਕਮਾਈ ਕਰਨ ਦੀ। ਬਾਕੀ ਗੁਰੂ ਸਾਹਿਬ ਸਮਰੱਥ ਨੇ, ਉਹਨਾਂ ਨੇ ਆਪ ਹੱਥ ਦੇ ਕੇ ਆਪਣੀ ਕਲਾ ਨੂੰ ਪ੍ਰਗਟ ਕਰਨਾ ਹੈ। ਸੋ ਇੰਨੇ ਬਚਨ ਕਰਦੇ ਹਾਂ, ਆਪ ਜੀ ਨੇ ਸਾਰਿਆਂ ਨੇ ਬੜੇ ਹੀ ਚੜ੍ਹਦੀ ਕਲਾ ਦੇ ਨਾਲ ਇੱਥੇ ਪਹੁੰਚਣਾ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜ਼ਰੂਰੀ ਬੇਨਤੀ, ਜਿਵੇਂ ਕਿ ਸਮਾਗਮ ਦਾ ਸਮਾਂ ਬਹੁਤ ਜ਼ਿਆਦਾ ਠੰਡ ਦੇ ਦਿਨਾਂ ਦਾ ਹੈ ਅਤੇ ਸਮਾਗਮ ਦਾ ਸਾਰਾ ਇੰਤਜ਼ਾਮ ਆਪ ਸਾਰੀ ਸਾਧ ਸੰਗਤ ਦੇ ਸਹਿਯੋਗ ਨਾਲ ਹੋਇਆ ਹੈ। ਆਪ ਸਭ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਗੁਰੂ ਘਰ ਲਈ ਗਰਮ ਬਿਸਤਰਿਆਂ ਦੀ ਲੋੜ ਹੈ। ਇਸ ਕਰਕੇ ਸਮਾਗਮ ਵਿੱਚ ਆਉਣ ਵਾਲੀ ਸਾਧ ਸੰਗਤ ਕਿਰਪਾ ਕਰਕੇ ਆਪਣੇ ਨਾਲ ਠੰਡ ਦੇ ਬਚਾਅ ਲਈ ਗਰਮ ਰਜਾਈ ਜਾਂ ਕੰਬਲ ਜ਼ਰੂਰ ਲੈ ਆਉਣਾ ਜੀ, ਤਾਂ ਜੋ ਨਾਮ ਦਾ ਲਾਹਾ ਵੱਧ ਚੜ੍ਹ ਕੇ ਲਿਆ ਜਾ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।